ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ, ਨਮਸਕਾਰ ਜੀ। ਮੈਂ Jaswinder Singh ਤੇ Bhadru Film Production ਦਾ ਪ੍ਰੋਗਰਾਮ ਇਕ ਮੁਲਾਕਾਤ ਅਸੀਂ ਰੂਬਰੂ ਕਰਨ ਜਾ ਰਹੇ ਹਾਂ ਕਿ ਰੰਜਨਾ ਨੰਦਾ ਜੀ, ਜੋ ਕਿ ਯੰਗਸਟਰ ਨਿਊ ਜੋ ਪੀੜ੍ਹੀ ਤੋਂ ਜਿਸ ਤਰ੍ਹਾਂ ਕਿ ਆਪਣੀ ਫਿਲਮ ਲਾਈਨ 'ਚ ਔਰ ਹੋਰ ਵੀ ਐਕਟੀਵਿਟੀ ਨਾਲ ਜੋ ਕਿ ਇਸ ਟਾਈਮ ਐਂਟਰਟੇਨਮੈਂਟ ਦੀ ਦੁਨੀਆ ਵਿੱਚ ਜੋ ਕਦਮ ਰੱਖ ਚੁੱਕੇ ਨੇ। ਪੁੱਛਦੇ ਹਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਆਉਣਾ ਹੋਇਆ ਤੇ ਕਿਸ ਤਰ੍ਹਾਂ ਦਾ ਲੱਗਾ ਜੀ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰੰਜਨਾ ਨੰਦਾ ਐਂਡ ਇਸ ਲਾਈਨ ਦੇ ਵਿੱਚ ਮੈਂ ਆਉਣ ਬਾਰੇ ਮੇਰਾ ਬਚਪਨ ਤੋਂ ਹੀ ਇੱਕ ਸੁਪਨਾ ਸੀ, ਮੇਰਾ ਡਰੀਮ ਸੀ ਕਿ ਮੈਂ ਫਿਲਮ ਲਾਈਨ 'ਚ ਜਾਣਾ ਹੈ, ਮੈਂ ਐਕਟਿੰਗ ਲਾਈਨ 'ਚ ਆਪਣਾ ਕਰੀਅਰ ਸੈੱਟ ਕਰਨਾ ਹੈ। ਅਤੇ ਬਚਪਨ ਤੋਂ ਹੀ ਚੀਜ਼ਾਂ ਨੂੰ ਫੋਲੋ ਕਰਦੇ ਰਹੇ, ਉਹ ਚੀਜ਼ਾਂ ਨੂੰ ਹੌਲੀ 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 ਲਿੰਕ ਬਣਦੇ ਗਏ ਆਪਣੇ ਅਤੇ ਆਪਣਾ ਸਟੈਪ ਬਾਏ ਸਟੈਪ ਅੱਗੇ ਵੱਧਦੇ ਰਹੇ।
ਔਰ ਜਿਸ ਤਰ੍ਹਾਂ ਹੁਣ ਤੁਸੀਂ ਫਿਲਮ ਲਾਈਨ 'ਚ ਆਏ ਹੋ, ਟੈਲੀ ਫਿਲਮਾਂ ਦਾ ਜਾਂ ਫਿਰ ਹੋਰ ਇੱਕ ਦੋ ਜੋ ਤੁਹਾਡੀਆਂ ਜਿਵੇਂ ਵੈਬ ਸੀਰੀਜ਼ ਦੱਸਿਆ ਕਿ ਆਈਆਂ, ਅਤੇ ਉਹਨਾਂ ਵਿੱਚ ਆਉਣਾ ਅਤੇ ਪਰਿਵਾਰ ਦਾ ਸਹਿਯੋਗ ਕਿਵੇਂ ਰਿਹਾ?
ਸਭ ਤੋਂ ਵੱਡਾ ਸਪੋਰਟ ਮੇਰੀ ਫੈਮਿਲੀ ਦਾ ਮੇਰੇ ਨਾਲ ਰਿਹਾ ਹੈ ਕਿ ਅਗਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਦੇ ਟਾਈਮ 'ਤੇ, ਮਤਲਬ ਕੁੜੀਆਂ ਨੂੰ ਹੈ ਨਾ ਇੰਨੀ ਖੁੱਲ੍ਹ ਨਹੀਂ ਦਿੱਤੀ ਜਾਂਦੀ ਕਿ ਉਹ ਬਾਹਰ ਜਾਣ, ਇਕੱਲੀਆਂ ਬਾਹਰ ਜਾਣ ਜਾਂ ਕਿਸ ਤਰ੍ਹਾਂ। ਮੇਰੀ ਫੈਮਿਲੀ ਵੱਲੋਂ, ਮੰਮੀ ਵੱਲੋਂ, ਪਾਪਾ ਵੱਲੋਂ, ਸਭ ਵੱਲੋਂ ਮੈਨੂੰ ਪੂਰਾ ਸਪੋਰਟ ਰਿਹਾ ਹੈ ਕਿ ਤੂੰ ਜਾ, ਕੋਈ ਪ੍ਰੋਬਲਮ ਨਹੀਂ ਆ। ਮਤਲਬ ਅਗਰ ਉਹਨਾਂ ਦਾ ਸਪੋਰਟ ਨਾ ਹੁੰਦਾ ਤਾਂ ਅੱਜ ਮੈਂ ਸ਼ਾਇਦ ਇੱਥੇ ਤੱਕ ਨਾ ਪਹੁੰਚੀ ਹੁੰਦੀ। ਉਹਨਾਂ ਦਾ ਫੁੱਲ ਸਪੋਰਟ ਰਿਹਾ ਹੈ ਅਤੇ ਤਾਂ ਹੀ ਮੈਂ ਇਸ ਫੀਲਡ ਵਿੱਚ ਅੱਗੇ ਵਧ ਰਹੀ ਹਾਂ।
ਔਰ ਇੱਕ ਜੋ ਆਪਨੇ ਪ੍ਰੋਜੈਕਟ ਕੀਤੇ, ਉਹਨਾਂ ਦਾ ਕੋਈ ਟਾਈਟਲ ਸ਼ੇਅਰ ਕਰੋਗੇ ਕਿ ਕੀ ਕੀ ਟਾਈਟਲ ਅਤੇ ਕਿਹਨਾਂ ਵਿੱਚ ਜਾਂ ਕਿਹਨਾਂ ਆਰਟਿਸਟ ਨਾਲ ਕੰਮ ਕੀਤਾ?
ਜੀ, ਮੈਂ ਐਮਾਜ਼ੋਨ ਪ੍ਰਾਈਮ ਲਈ ਇੱਕ ਵੈਬ ਸੀਰੀਜ਼ ਕੀਤੀ ਹੈ, ਨੂਰ ਫਿਲਮ ਹੈ। ਉਹਦੇ ਵਿੱਚ ਮੇਰਾ ਐਜ਼ ਅ ਸਿਸਟਰ ਦਾ ਕਰੈਕਟਰ ਸੀ, ਸਭ ਤੋਂ ਪਹਿਲਾ ਕੰਸੈਪਟ ਮੇਰਾ ਉਹੀ ਸੀ। Then ਉਸ ਤੋਂ ਬਾਅਦ ਮੈਂ ਸ਼ੋਰਟ ਮੂਵੀ ਕੀਤੀ ਹੈ, ਖੇਤ ਵਾਲਾ ਕੋਠਾ। ਬਾਕੀ ਸੌਂਗਸ ਕੀਤੇ ਹੈ, ਇੱਕ ਦੋ ਸੌਂਗਸ ਹੋਰ ਵੀ ਗੱਲਬਾਤ ਚੱਲ ਰਹੀ ਹੈ।
ਔਰ ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਕਿ ਆਪਨੇ ਦੱਸਿਆ ਕਿ ਤੁਹਾਨੂੰ ਗਾਇਕੀ ਦਾ ਵੀ ਸ਼ੌਂਕ ਹੈਗਾ।
ਜੀ।
ਅਤੇ ਕੀ ਸਿੰਗਿੰਗ ਲਾਈਨ 'ਚ ਵੀ ਕੁਝ ਕਰਨਾ ਚਾਹੁੰਦੇ ਹੋ ਜੀ?
ਬਿਲਕੁਲ, ਗਾਇਕੀ ਦਾ ਮਤਲਬ ਸ਼ੌਂਕ ਹੈਗਾ ਤੇ ਨਹੀਂ ਸੀ, ਮਤਲਬ ਕਹਿੰਦੇ ਆ ਕਿ ਆਟੋਮੈਟਿਕ ਹੀ, ਮਤਲਬ ਜਦੋਂ ਇਨਸਾਨ ਦਾ ਦਿਲ ਟੁੱਟਦਾ ਹੈ ਨਾ ਅਤੇ ਬਸ ਉਦੋਂ ਹੱਥ 'ਚ ਕਲਮ ਆ ਜਾਂਦੀ ਆ, ਅਤੇ ਬਸ ਮੇਰੇ ਹੱਥ 'ਚ ਉਦੋਂ ਹੀ ਕਲਮ ਆਈ ਅਤੇ ਮੈਂ ਲਿਖਣਾ ਸ਼ੁਰੂ ਕਰ ਦਿੱਤਾ। ਅਤੇ ਲਿਖਣ ਦੇ ਨਾਲ ਨਾਲ ਮੈਨੂੰ ਗਾਉਣ ਦਾ ਵੀ ਸ਼ੌਂਕ ਹੌਲੀ ਹੌਲੀ ਪੈਦਾ ਹੋ ਗਿਆ ਕਿ ਮੈਂ ਇਸ ਫੀਲਡ 'ਚ ਵੀ ਅੱਗੇ ਵਧਣਾ ਹੈ। ਬਾਕੀ ਚੱਲ ਰਿਹਾ ਕੰਸੈਪਟ, ਆਪਣੇ ਗੱਲਬਾਤ ਚੱਲ ਰਹੀ ਹੈ ਕਿ ਮੈਂ ਆਪਣੇ ਗਾਣੇ ਵੀ ਕਰਾਂਗੀ।
ਕੋਈ ਆਪਣਾ ਗਾਣਾ ਸ਼ੇਅਰ ਕਰਨਾ ਚਾਹੋਗੇ?
ਐਕਚੁਅਲੀ ਮੈਂ ਜਿਹੜੇ ਗਾਣੇ ਲਿਖਦੀ ਹਾਂ, ਮੈਂ ਉਹਨਾਂ ਦੀ ਕੰਪੋਜ਼ ਆਪਣੇ ਆਪ ਨਹੀਂ ਕਰਦੀ। ਮੇਰਾ ਫਰੈਂਡ ਹੈ ਇੱਕ, ਮੈਂ ਉਹਦੇ ਕੋਲੋਂ ਕੰਪੋਜ਼ ਕਰਵਾਉਂਦੀ ਹਾਂ। ਅਤੇ ਇੱਕ ਮੈਂ ਗਾਣਾ ਲਿਖਿਆ, ਉਹਦੀ ਮੈਂ ਕੰਪੋਜ਼ ਉਹਦੇ ਆਪਾਂ ਮਤਲਬ ਰਲ ਕੇ ਕੀਤੀ ਸੀ। ਉਹਦੀ ਹੈ, ਮੈਂ ਗਾਣਾ ਦੋ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੀ। ਉਹ ਵੀ ਸੀ ਸ਼ੁਰੂਆਤ ਜਦੋਂ ਦਿਨ ਰਾਤ ਉਹਦੇ ਨਾਲ ਢਲਦੀ ਸੀ, ਉਹਦੀ ਮੇਰੇ ਨਾਲ ਮੇਰੀ ਉਹਦੇ ਨਾਲ ਸੱਚੀ ਸਿਮ ਰੰਗਤ ਜਿਹੀ ਰਲਦੀ ਸੀ। ਖੁਦ ਨੂੰ ਖੁਆਬਾਂ ਵਿੱਚ ਖੋਨੀ ਆਂ, ਮੈਂ ਫਿਰ ਦੁਬਾਰਾ ਚਾਹੁੰਦੀ ਆਂ, ਉਹਨੇ ਸਤਾਇਆ ਨਹੀਂ। ਕਰਦੀ ਹਾਂ ਉਹਦੀ ਕਾਲ ਵੇਟ ਦੀ, ਫੋਨ ਕਦੇ ਉਹਦਾ ਆਇਆ ਨਹੀਂ।
ਨਿਤ ਮਰਦੀ ਆਂ, ਹੋਕੇ ਭਰਦੀ ਆਂ, ਉਹਨੇ ਗਲ ਨਾਲ ਆ ਕੇ ਲਾਇਆ ਨਹੀਂ।
ਨਹੀਂ, ਕੋਈ ਗੱਲ ਨਹੀਂ, ਔਰ ਵਧੀਆ ਆਪਦਾ ਗਾਣਾ, ਔਰ ਅਸੀਂ ਵੀ ਕਹਿੰਦੇ ਹਾਂ ਕਿ ਰੱਬ ਅੱਗੇ ਦੁਆ ਕਰਦੇ, ਜਿਨ੍ਹਾਂ ਦਾ ਦਿਲ ਟੁੱਟਿਆ ਉਹਨਾਂ ਨੂੰ ਕੋਲ ਜ਼ਰੂਰ ਆਵੇ ਅਤੇ ਉਹਨਾਂ ਦਾ ਦਿਲ ਜੁੜੇ। ਔਰ ਇੱਕ ਖਾਸ ਹੋਰ ਗੱਲਬਾਤ ਹੈਗੀ ਆ ਕਿ ਜਿਵੇਂ ਆਪਣੇ ਟੁੱਟੇ ਦਿਲ ਦੀ ਗੱਲ ਕੀਤੀ, ਸ਼ਿਵ ਕੁਮਾਰ ਬਟਾਲਵੀ ਹੈ ਨਾ, ਜਿਨ੍ਹਾਂ ਨੂੰ ਬਿਰਹਾ ਸੁਲਤਾਨ ਕਿਹਾ, ਅਤੇ ਉਹਨਾਂ ਨੇ ਵੀ ਦੇਖੋ ਕਿ ਜਦੋਂ ਉਹਨਾਂ ਦੇ ਇੱਕ ਦਰਦ ਜਾਗਿਆ ਜਿਸ ਤਰ੍ਹਾਂ ਹੈ ਨਾ, ਉਹਨਾਂ ਨੂੰ ਕੋਈ ਇਸ ਤਰ੍ਹਾਂ ਪੇਨ ਆਈ ਕਿਸ ਤਰ੍ਹਾਂ, ਚਾਹੇ ਲਵ ਸਟੋਰੀ ਤੋਂ ਜਾਂ ਕਿਸ ਤਰ੍ਹਾਂ ਵੀ, ਅਤੇ ਉਹਨਾਂ ਨੇ ਇੱਕ ਇਸ ਟਾਈਮ ਉਹਨਾਂ ਨੂੰ ਬਿਰਹਾ ਸੁਲਤਾਨ ਸਭ ਤੋਂ ਵੱਡਾ ਜਿਹੜਾ ਰੁਤਬਾ ਮਿਲਿਆ।
ਜੀ।
ਅਤੇ ਆਪ ਜਿਵੇਂ ਕਿ ਹੁਣ ਕੋਈ ਆਪਣਾ ਇੱਕ ਥੀਮ, ਇੱਕ ਮੁਕਾਮ ਕੋਈ ਸੋਚਿਆ ਹੋਵੇ ਕਿਸ ਤਰ੍ਹਾਂ ਦਾ ਕੁਛ ਅੱਗੋਂ ਕੋਈ ਉਹ ਪਬਲਿਕ ਵਾਸਤੇ, ਉਹ ਜੋ ਨਵੀਂ ਜਨਰੇਸ਼ਨ 'ਚ ਅੱਗੇ ਇਸ ਲਾਈਨ 'ਚ ਆ ਰਹੇ, ਉਹਨਾਂ ਵਾਸਤੇ ਕੋਈ ਗੱਲਬਾਤ?
ਮੈਂ ਐਕਚੁਅਲੀ ਸ਼ੁਰੂਆਤ ਮੈਂ ਸੈਡ Song ਤੋਂ ਕੀਤੀ ਸੀ, ਬਟ ਹੁਣ ਮੈਂ ਮੋਟੀਵੇਸ਼ਨਲ Song ਵੀ ਲਿਖਦੀ ਹਾਂ, ਬਾਕੀ ਡਿਊਟ Song ਵੀ ਲਿਖੇ ਹੋਏ ਨੇ। ਆਪਾਂ ਹੌਲੀ ਹੌਲੀ ਕਰਾਂਗੇ, ਬਾਕੀ ਟਾਈਮ ਆਉਣ ਦੀ ਗੱਲ ਹੈ, ਕੀ ਕਹਿੰਦੇ ਆ ਕਿ ਟਾਈਮ ਸਾਰਿਆਂ ਦਾ ਆਉਂਦਾ ਹੈ। ਹੌਲੀ ਹੌਲੀ ਮਿਹਨਤ ਜਾਰੀ ਹੈ ਆਪਣੀ, ਕਰ ਰਹੇ ਹਾਂ।
ਯਾਨੀ ਕਿ ਸਾਈਡ ਤੋਂ ਤੁਸੀਂ ਜਿਵੇਂ ਰੋਮਾਂਟਿਕ ਗਾਣਿਆਂ 'ਤੇ ਆ ਕੇ, ਜਿਸ ਤਰ੍ਹਾਂ ਇੱਕ ਗਾਣਾ ਸ਼ਾਹਰੁਖ ਖਾਨ ਦਾ, ਹੌਲੇ ਹੌਲੇ ਹੋ ਜਾਏਗਾ ਪਿਆਰ।
ਬਿਲਕੁਲ ਬਿਲਕੁਲ, ਮੈਂ ਰੋਮਾਂਟਿਕ ਵੀ ਲਿਖੇ ਹੋਏ ਨੇ। ਬਾਕੀ ਬਸ ਇਹ ਹੈ ਕਿ ਮੈਂ ਇਹ ਸੋਚਦੀ ਹਾਂ ਕਿ ਮੈਂ ਆਪਣੇ ਗਾਣੇ ਮਤਲਬ ਆਪ ਹੀ ਕਰਨੇ ਨੇ, ਮੈਂ ਆਪਣੇ ਗਾਣੇ ਸੇਲ ਨਹੀਂ ਕਰੂੰਗੀ, ਆਪ ਕਰਾਂਗੀ, ਸਿੱਖਾਂਗੀ। ਸਿੱਖਣ ਵੱਲ ਵੀ ਹੋਰ ਥੋੜ੍ਹਾ ਥੋੜ੍ਹਾ ਜਾ ਰਿਹਾ, ਹੌਲੀ ਹੌਲੀ ਸਿੱਖ ਕੇ ਫਿਰ ਮੈਂ ਆਪ ਹੀ ਆਪਣੇ ਗਾਣੇ ਕਰਾਂਗੀ ਸਾਰੇ।
ਚੱਲਦੇ ਹੋਏ ਦਰਸ਼ਕਾਂ ਵਾਸਤੇ ਖਾਸ ਸੁਨੇਹਾ ਤੁਹਾਡੇ ਵੱਲੋਂ।
ਮੇਰੇ ਵੱਲੋਂ ਇੱਕ ਮੈਂ ਸਪੈਸ਼ਲ ਇਹੀ ਸੁਨੇਹਾ ਦੇਣਾ ਚਾਹਾਂਗੀ ਸਭ ਨੂੰ ਕਿ ਜੋ ਤੁਹਾਡੇ ਮਨ ਦੀ ਇੱਛਾ ਹੁੰਦੀ ਹੈ ਨਾ, ਮਤਲਬ ਅੱਜ ਕੱਲ੍ਹ ਦੇ ਟਾਈਮ ਵਿੱਚ ਮੈਂ ਅਗਰ ਗੱਲ ਕਰਾਂ ਕਿ ਕੁੜੀਆਂ ਮੁੰਡੇ ਮਤਲਬ ਜੋ ਕਰਨਾ ਚਾਹੁੰਦੇ ਨੇ, ਪੇਰੈਂਟਸ ਨੂੰ ਉਹਨਾਂ ਨੂੰ ਕਰ ਲੈਣ ਦੇਣਾ ਚਾਹੀਦਾ ਆ। ਉਹਨਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਕਿ ਮਤਲਬ ਨਹੀਂ ਕਰਨਾ, ਤੂੰ ਕਰ ਨਹੀਂ ਸਕਦਾ, ਡੀਮੋਟੀਵੇਟ ਨਹੀਂ ਕਰਨਾ। ਜਿੱਦਾਂ ਵੀ ਆ, ਇੱਕ ਆਪਣਾ ਸਾਡੇ ਅੰਦਰ ਇੱਕ ਹੁਨਰ ਹੁੰਦਾ ਹੈ ਨਾ, ਇੱਕ ਗੋਡ ਗਿਫਟ ਹੁੰਦਾ। ਜਿਵੇਂ ਮੈਂ ਗੱਲ ਕਰਾਂ ਕਿ ਮੈਂ ਅਗਰ ਲਿਖਣ ਦੀ ਗੱਲ ਕਰਦੀ ਹਾਂ ਤਾਂ ਮੈਨੂੰ ਨਹੀਂ ਪਤਾ ਸੀ ਮੈਂ ਗਾਣੇ ਵੀ ਲਿਖਾਂਗੀ, ਬਟ ਇੱਕ ਗੋਡ ਗਿਫਟ ਸੀ। ਐਕਟਿੰਗ ਦੀ ਗੱਲ ਕਰੀਏ, ਇਹ ਚੀਜ਼ਾਂ ਆਪਣੇ ਅੰਦਰ ਆਟੋਮੈਟਿਕ ਹੁੰਦੀਆਂ ਹੈ ਅਤੇ ਆਪਾਂ ਨੂੰ ਉਹ ਚੀਜ਼ ਨੂੰ ਬਾਹਰ ਰਿਪਰੈਜ਼ੈਂਟ ਕਰਨ ਦੇਣਾ ਚਾਹੀਦਾ। ਆਪਣੇ ਪੇਰੈਂਟਸ ਨੂੰ ਵੀ ਮੈਂ ਇਹੀ ਕਰਾਂਗੀ, ਮੈਂ ਮਤਲਬ ਉਹਨਾਂ ਨੂੰ ਮਤਲਬ ਕਹਿ ਸਕਦੀ ਹਾਂ ਕਿ ਮੈਂ ਉਹਨਾਂ ਨੂੰ ਇਹੀ ਮੈਸੇਜ ਦੇਵਾਂਗੀ ਕਿ ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਫੁੱਲ ਸਪੋਰਟ ਕਰਨ, ਉਹਨਾਂ ਨੂੰ ਮਤਲਬ ਅੱਗੇ ਆਉਣ ਦਾ ਮੌਕਾ ਦੇਣ ਕਿ ਉਹਨਾਂ ਦੀ ਜਿਹੜੀ ਟੈਲੈਂਟ ਹੈ ਉਹ ਅੱਗੇ ਆ ਪਾਏ।
ਔਰ ਅਸੀਂ ਵੀ ਦੁਆ ਕਰਦੇ ਹਾਂ ਕਿ ਤੁਹਾਡੇ ਵਾਂਗੂ ਜਿਸ ਤਰ੍ਹਾਂ ਤੁਸੀਂ ਹੋ ਜਾਂ ਹੋਰ ਯੰਗਸਟਰ ਜੋ ਇਸ ਟਾਈਮ ਉਪਰਾਲਾ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਉਹ ਸਫਲ ਹੋਣ। ਅਤੇ ਇਸ ਤਰ੍ਹਾਂ ਹੀ ਅਸੀਂ ਨੈਕਸਟ ਸੈਲੀਬ੍ਰਿਟੀ ਨਾਲ ਮਿਲਦੇ ਹਾਂ। ਦੇਖਦੇ ਰਹੋ ਇੱਕ ਮੁਲਾਕਾਤ। ਧੰਨਵਾਦ ਜੀ।